21 ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਜਿਸ ਸਮੇਂ ਸਾਡੇ ਨੌਜਵਾਨ Shubhkaran ਦੀ ਸ਼ਹਾਦਤ ਹੋਈ, ਔਰ ਉਹ ਵੀ ਉਸ ਹਾਲਾਤ 'ਚ ਹੋਈ ਜਦੋਂ ਸਾਡੇ ਨੌਜਵਾਨ ਦੇ ਜਿਹੜੀ ਗੋਲੀ ਲੱਗਦੀ ਹੈ, ਉਹ ਬੈਕ ਸਾਈਡ ਤੋਂ ਇੱਥੋਂ ਲੱਗਦੀ ਹੈ। ਜੇ ਇੱਥੋਂ ਲੱਗਦੀ ਹੈ ਤੇ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਾਡੇ ਨੌਜਵਾਨ ਹਮਲਾਵਰ ਨਹੀਂ ਸਨ, ਉਹ ਵਾਪਸ ਨੂੰ ਪਿੱਛੇ ਨੂੰ ਆ ਰਹੇ ਹੈ ਤੇ ਪਿੱਛੇ ਨੂੰ ਆਉਂਦਿਆਂ ਦੇ ਗੋਲੀ ਮਾਰੀ ਗਈ ਹੈ। ਔਰ ਉਹਦੀ ਅਸੀਂ ਬੜੇ ਯਤਨਸ਼ੀਲ ਸੀਗੇ ਕਿ FIR lodge ਹੋਵੇ, ਉਹ ਸਾਡੇ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਮਿਲੇ। ਉਸ ਵੇਲੇ ਸਰਕਾਰ ਨੇ ਇੱਕ ਵਾਰੀ ਇਹ ਗੱਲ ਮੰਨ ਲਈ ਕਿ ਅਸੀਂ ਸ਼ਹੀਦ ਦਾ ਦਰਜਾ ਵੀ ਦਿੰਦੇ ਹਾਂ, ਅਸੀਂ 1 ਲੱਖ ਰੁਪਏ ਦੀ ਪਰਿਵਾਰ ਨੂੰ, ਉਹਦੇ ਫਾਦਰ ਸਾਹਿਬ ਨੂੰ ਆਰਥਿਕ ਮਦਦ, 1 ਕਰੋੜ ਰੁਪਏ ਦੀ, ਸੌਰੀ, ਮਦਦ ਦੇਣੀ ਵੀ ਮੰਨ ਲਈ ਤੇ ਇੱਕ Shubhkaran ਦੀ ਛੋਟੀ ਭੈਣ ਬੇਟੀ ਗੁਰਪ੍ਰੀਤ ਕੌਰ ਨੂੰ ਸਰਕਾਰੀ ਨੌਕਰੀ ਦੇਣੀ ਵੀ ਮੰਨ ਲਈ। ਲੇਕਿਨ ਦੁੱਖ ਦੀ ਗੱਲ ਇਹ ਸੀ ਕਿ ਉਦੋਂ ਤੋਂ ਲੈ ਕੇ, 21 ਫਰਵਰੀ ਤੋਂ ਲੈ ਕੇ ਅੱਜ ਤੱਕ ਸਾਡੀ ਸਰਕਾਰ ਨੇ ਜਿਸ ਤਰ੍ਹਾਂ ਦੀ ਇੱਕ ਤਰ੍ਹਾਂ ਅਸੀਂ ਇਹ ਕਹਾਂਗੇ ਕਿ ਟਾਲ ਮਟੋਲ ਵਰਗੀ ਨੀਤੀ ਸੀ, ਕਿਉਂਕਿ ਅਸੀਂ ਟਾਲ ਮਟੋਲ ਇਸ ਲਈ ਕਹਿ ਰਹੇ ਹਾਂ ਕਿ Shubhkaran ਦੀ ਸ਼ਹਾਦਤ 21 ਨੂੰ ਹੁੰਦੀ ਹੈ, 22 ਤਰੀਕ ਨੂੰ ਸਰਕਾਰ ਦੇ ਅਨਾਉਂਸਮੈਂਟ ਆ ਜਾਂਦੀ ਹੈ ਤੇ 22 ਤਰੀਕ ਤੋਂ ਲੈ ਕੇ, 22 ਫਰਵਰੀ ਤੋਂ ਲੈ ਕੇ 16 ਮਾਰਚ ਨੂੰ ਜਾ ਕੇ ਕੋਡ ਆਫ ਕੰਡਕਟ ਲੱਗਦਾ ਹੈ। ਔਰ ਉਹ ਇੰਨਾ ਟਾਈਮ ਜਿਹੜਾ ਸਰਕਾਰ ਨੇ ਲਾਇਆ, ਮੈਂ ਕਹੂੰਗਾ ਇਹ ਟਾਲ ਮਟੋਲ ਦੀ ਨੀਤੀ ਸੀ। ਬਾਅਦ ਦੇ ਵਿੱਚ ਕੋਡ ਆਫ ਕੰਡਕਟ ਦਾ ਬਹਾਨਾ ਬਣ ਗਿਆ, ਤਾਂ ਉਸ ਤੋਂ ਬਾਅਦ ਸਾਨੂੰ ਮਜਬੂਰ ਹੋ ਕੇ ਐਲਾਨ ਕਰਨਾ ਪਿਆ ਫੋਰਮਾਂ ਨੂੰ ਕਿ ਅਸੀਂ 12 ਜੁਲਾਈ ਨੂੰ ਆਪਣਾ ਬਠਿੰਡਾ ਦੇ ਅੰਦਰ ਡਿਪਟੀ ਕਮਿਸ਼ਨਰ ਦਾ ਦਫ਼ਤਰ ਦਾ ਘਿਰਾਓ, SSP ਦੇ ਦਫ਼ਤਰ ਦਾ ਘਿਰਾਓ ਕਰਾਂਗੇ ਔਰ ਉਨੀ ਦੇਰ ਤੱਕ ਰੱਖਾਂਗੇ ਜਿੰਨੀ ਦੇਰ ਤੱਕ ਸਾਡੀ ਬੇਟੀ ਦਾ ਅਪਾਇੰਟਮੈਂਟ ਲੈਟਰ ਨਹੀਂ ਮਿਲ ਜਾਂਦਾ ਤੇ ਸਾਡੇ ਵੀਰ ਨੂੰ, ਜਿਨ੍ਹਾਂ ਦਾ ਸਰਦਾਰ ਚਰਨ ਸਿੰਘ ਹੋਰੇ, ਜਿਨ੍ਹਾਂ ਨੇ ਆਪਦੇ ਪੁੱਤਰ ਦੀ ਜਾਨ ਗਵਾਈ ਹੈ ਇਸ ਮੋਰਚੇ ਦੇ ਵਿੱਚ, ਬਹੁਤ ਕੀਮਤ ਅਦਾ ਕੀਤੀ ਹੈ, ਉਹਨੂੰ ਬਣਦਾ ਇਨਸਾਫ ਨਹੀਂ ਮਿਲ ਜਾਂਦਾ। ਤੋ ਉਹਦੇ ਤੋਂ ਰਾਤ ਲੇਟ ਨਾਈਟ ਮੈਨੂੰ ਮੈਸੇਜ ਆਇਆ ਪ੍ਰਸ਼ਾਸਨ ਵੱਲੋਂ, ਅਧਿਕਾਰੀਆਂ ਵੱਲੋਂ ਕਿ ਜੀ ਅਸੀਂ ਬੈਠ ਕੇ ਗੱਲਬਾਤ ਕਰਨੀ ਚਾਹੁੰਦੇ ਹਾਂ। ਤਾਂ ਉਹ ਸਾਰੇ ਵੀਰਾਂ ਨਾਲ ਗੱਲਬਾਤ ਕੀਤੀ ਕਿ ਅਧਿਕਾਰੀ ਆਪਣੇ ਨਾਲ, ਸਰਕਾਰ ਆਪਣੇ ਨਾਲ ਬੈਠਣਾ ਚਾਹੁੰਦੀ ਹੈ, CM ਸਾਹਿਬ ਬੈਠਣਾ ਚਾਹੁੰਦੇ ਨੇ। ਤੋ ਅਸੀਂ ਅੱਜ ਸਡਨਲੀ ਉਹ ਇੱਕ ਮੀਟਿੰਗ ਨਿਕਲੀ ਸੀ, ਇਹਦੇ ਵਿੱਚੋਂ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਮੈਸੇਜ ਇਸੇ ਕਰਕੇ ਨਹੀਂ ਦੇ ਸਕੇ। ਤੋ ਉਸ ਮੀਟਿੰਗ ਦੇ ਵਿੱਚ, ਅੱਜ ਮੀਟਿੰਗ ਕਰਕੇ ਆਏ ਹਾਂ, ਮੀਟਿੰਗ ਦੇ ਵਿੱਚੋਂ ਇਹ ਰਿਜ਼ਲਟ ਆਇਆ ਹੈ ਕਿ ਉਹਨਾਂ ਨੇ ਸਾਡੀ ਇਸ ਬੇਟੀ ਨੂੰ ਅਪਾਇੰਟਮੈਂਟ ਲੈਟਰ ਦਿੱਤਾ ਹੈ। ਇਹ ਅਪਾਇੰਟਮੈਂਟ ਲੈਟਰ ਹੈ।
ਜਿਹੜਾ ਇਸ ਅਪਾਇੰਟਮੈਂਟ ਲੈਟਰ ਦਿੱਤਾ, ਉਹਦੇ ਨਾਲ ਹੀ ਉਹਨਾਂ ਦੇ ਫਾਦਰ ਸਾਹਿਬ ਨੂੰ 1 ਕਰੋੜ ਰੁਪਏ ਦੀ ਜਿਹੜੀ ਮਾਲੀ ਸਹਾਇਤਾ ਸੀ, ਉਹ ਅੱਜ ਉਹਨਾਂ ਨੇ ਸਾਡੇ ਦੋਨਾਂ ਫੋਰਮਾਂ ਦੀ ਹਾਜ਼ਰੀ 'ਚ, ਸਾਡੇ ਵੱਲੋਂ ਅਸੀਂ ਆਏ ਸੀ, ਇਧਰੋਂ ਦੂਸਰੇ ਫੋਰਮ KM ਵੱਲੋਂ ਮਨਜੀਤ ਰਾਏ ਜੀ ਹੋਰੀ, ਮਨਜੀਤ ਘੁਮਾਣਾ ਜੀ, ਇਹ ਆਗੂ ਸੀ ਔਰ ਸਾਰਿਆਂ ਦੇ ਨਾਲ ਬੈਠ ਕੇ ਸਾਂਝੀ ਮੀਟਿੰਗ ਹੋਈ ਆ। ਹਰਿਆਣੇ ਤੋਂ ਸਾਡੇ ਲਖਵਿੰਦਰ ਜੀ ਸੀਗੇ, ਅਨੀਸ਼ ਖਟਕੜ ਹੋਰੀ ਸੀ। ਤੋਂ ਉਸੇ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਫੋਰਮ ਸਾਂਝਾ ਇਕੱਠਾ ਹੋ ਕੇ ਲੜ ਰਿਹਾ ਸੀ, ਉਸੇ ਤਰੀਕੇ ਦੇ ਨਾਲ ਸਾਰਿਆਂ ਦੀ ਸਾਂਝੀ ਮੀਟਿੰਗ ਹੋਈ ਆ। ਸਾਰਿਆਂ ਦੀਆਂ ਸਾਂਝੀਆਂ ਐਫਰਟਸ ਦੇ ਨਾਲ, ਸਾਰਿਆਂ ਦੇ ਸਾਂਝੇ ਯਤਨਾਂ ਦੇ ਨਾਲ ਅਸੀਂ ਇਸ ਕੰਮ ਨੂੰ ਸਿਰੇ ਚੜਾਉਣ ਦੇ ਵਿੱਚ ਸਫਲ ਹੋਏ ਹਾਂ। ਨਾਲ ਅਗਲੀ ਗੱਲ ਇਹ ਦੱਸ ਦਈਏ ਕਿ ਮੁੱਖ ਮੰਤਰੀ ਜੀ ਦੇ ਕੋਲੋਂ ਇਹ ਅੱਜ ਫੇਰ ਕਹਾਇਆ ਹੈ ਕਿ ਆ ਜਿਹੜਾ ਅੱਗੇ ਸੈਸ਼ਨ ਆਏਗਾ, ਉਸ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਅਸੀਂ ਮਤਾ ਲਿਆ ਕੇ ਮਤਾ ਪਾਸ ਕਰ ਦਿਆਂਗੇ ਕਿ ਇਹਨੂੰ ਅਸੀਂ ਸ਼ਹੀਦ ਦਾ ਦਰਜਾ ਦਿੰਨੇ ਹਾਂ ਸਾਡੇ ਨੌਜਵਾਨ Shubhkaran ਨੂੰ। ਇਹ ਅੱਜ ਮੰਨ ਲਿਆ।